ਅਜ਼ੀਮ ਅਪਾਰ ਬਖਸ਼ਿਸ਼ ਸਦਕਾ ਜੋ ਨਿੱਤਾ ਪ੍ਰਤੀ ਦੀ ਵਿਚਾਰ ਹੈ, ਜੋ ਸਤਿਗੁਰਾਂ ਦੁਆਰਾ ਬਖਸ਼ਿਸ਼ ਮੁੱਖ ਵਾਕ ਫਰਮਾਨ ਦੀ ਵਿਚਾਰ ਆਪਾਂ ਸਾਂਝੀ ਕਰਦੇ ਹਾਂ। ਅੱਜ ਦੀ ਜੋ ਵਿਚਾਰ ਬਖਸ਼ਿਸ਼ ਹੋਈ ਹੈ, ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਪੰਚਮ ਗੁਰੂਦੇਵ, ਪੰਚਮ ਪਿਤਾ, ਆਪ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਚੋਂ ਉਚਾਰਤ ਬਾਣੀ ਦੀ ਵਿਚਾਰ ਅੱਜ ਆਪਾਂ ਸਾਂਝੀ ਕਰ ਰਹੇ ਹਾਂ। ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਅੰਗ ਤਾਲਕਾ ਦੇ ਵਿੱਚ 702 ਅੰਕ ਦੇ ਉੱਤੇ ਅੰਕਿਤ ਜੈਤਸਰੀ ਰਾਗ ਕਾ ਇਹ ਸ਼ਬਦ ਆਪਾਂ ਸਾਂਝਾ ਕਰ ਰਹੇ ਹਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋਂ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਬਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਇਹ ਸ਼ਬਦ ਪੂਰੇ ਦਾ ਪੂਰਾ ਜਦੋਂ ਅਸੀਂ ਗੌਰ ਦੇ ਨਾਲ ਦੇਖਦੇ ਹਾਂ ਤਾਂ ਸ਼ਬਦ ਦੇ ਸਿੱਧੇ ਭਾਵ ਤਾਂ ਇਹੀ ਨੇ ਕਿ ਕੋਈ ਪ੍ਰਭੂ ਦਾ ਪਿਆਰਾ, ਕੋਈ ਪ੍ਰਭੂ ਦੇ ਨਾਲ ਮਿਲਿਆ ਹੋਇਆ ਆਪਣੇ ਰਸਤੇ ਤੇ ਸਾਨੂੰ ਤੋਰ ਕੇ ਉਸ ਪ੍ਰਭੂ ਦੇ ਨਾਲ ਸਾਨੂੰ ਵੀ ਜੋੜ ਲਵੇ। ਕੋਈ ਜਨ, ਜਦੋਂ ਜਨ ਸ਼ਬਦ ਅਸੀਂ ਦੇਖਦੇ ਹਾਂ ਨਾ ਗੌਰ ਨਾਲ, ਤੇ ਜਨ ਦਾ ਅਰਥ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਵੀ ਕੀਤਾ ਹੈ ਆਪਣੇ ਸ਼ਬਦਾਂ ਦੇ ਵਿੱਚ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਲਗੀਧਰ ਸ਼ਹਿਨਸ਼ਾਹ ਜੀ ਨੇ ਵੀ ਇਸ ਦਾ ਅਰਥ ਕੀਤਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਸੁਖਮਨੀ ਸਾਹਿਬ ਵਿੱਚ ਇਸ ਦੇ ਅਰਥ ਸਾਨੂੰ ਸਮਝਾਏ ਨੇ, ਜਨ ਦੇ ਅਰਥ ਕੀ ਨੇ। ਕਲਗੀਧਰ ਸ਼ਹਿਨਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਨ ਦਾ ਅਰਥ ਹੈ ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਿਹੜਾ ਪਰਮਾਤਮਾ ਦੇ ਵਿੱਚ ਸਮਾ ਜਾਵੇ, ਪਰਮਾਤਮਾ ਵਿੱਚ ਲੀਨ ਹੋ ਜਾਵੇ, ਪਰਮਾਤਮਾ ਦਾ ਪਿਆਰਾ ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਕਹਿਣ ਲੱਗੇ ਜਿਵੇਂ ਜਲ ਦੇ ਵਿੱਚੋਂ ਤਰੰਗ ਪੈਦਾ ਹੋ ਕੇ ਜਲ ਦਾ ਹੀ ਰੂਪ ਹੋ ਜਾਂਦੀ ਹੈ, ਉਸੇ ਤਰ੍ਹਾਂ ਜਨ ਉਸ ਨੂੰ ਕਿਹਾ ਜਾਂਦਾ ਜਿਹੜਾ ਪਰਮਾਤਮਾ ਦੇ ਵਿੱਚ ਸਮਾ ਕੇ ਪਰਮਾਤਮਾ ਦਾ ਰੂਪ ਹੋ ਜਾਵੇ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਇਸ ਦੇ ਪਰਥਾਏ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਵੈਸੇ ਰਾਗ ਗੂਜਰੀ ਮਹੱਲਾ ਚੌਥਾ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਜਿਹੜਾ ਪ੍ਰਭੂ ਦਾ ਪਿਆਰਾ ਹੋਵੇ। ਤੇ ਸਤਿਗੁਰਾਂ ਨੇ ਹੋਰ ਸਪਸ਼ਟ ਕਰਕੇ ਬਖਸ਼ਿਸ਼ ਕਰ ਦਿੱਤਾ, ਸਤਿਗੁਰ ਸੱਚਾ ਗੁਰੂ ਜਿਹੜਾ ਸਦੀਵ ਹੋਵੇ। ਸਤਿਗੁਰ ਜਦੋਂ ਸ਼ਬਦ ਆਏਗਾ ਨਾ, ਤਾਂ ਸਤਿਗੁਰ ਦਾ ਮਤਲਬ ਹੈ ਉਹ ਗੁਰੂ ਜਿਹੜਾ ਕਦੇ ਨਾ ਖਤਮ ਹੋਵੇ, ਪ੍ਰਭੂ ਵਰਗਾ ਰੂਪ ਹੋ ਗਿਆ। ਜਿਸ ਤਰ੍ਹਾਂ ਨਾ ਉਹ ਆਵੇ ਨਾ ਉਹ ਜਾਵੇ, ਨਾ ਉਹ ਮਰੇ ਨਾ ਹੋਵੇ ਸੋਗ, ਇਹ ਸ਼ਬਦ ਪਰਮਾਤਮਾ ਵਾਸਤੇ ਢੁਕਦੇ ਨੇ ਨਾ, ਉਸ ਜਨ ਵਾਸਤੇ ਵੀ ਇਹ ਸ਼ਬਦ ਪੂਰੇ ਢੁਕਦੇ ਨੇ। ਸਤਿਪੁਰਖਾ, ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਕਹਿੰਦੇ ਨੇ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਜਨ ਦਾ ਕੰਮ ਕੀ ਹੈ? ਕਹਿਣ ਲੱਗੇ ਜਨ ਦਾ ਕੰਮ ਹੈ ਨਾਮ ਦਾ ਪ੍ਰਕਾਸ਼ ਅੰਤਰਾਤਮੇ ਵਿੱਚ ਕਰਨਾ। ਫਿਰ ਅੱਗੇ ਜਾ ਕੇ ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੂੰ ਇਸੇ ਸ਼ਬਦ ਦੇ ਅਰਥ, ਹਾਲਾਂਕਿ ਅੱਜ ਵੀ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦਾ ਹੀ ਪਾਵਨ ਸ਼ਬਦ ਹੈ, ਜਦੋਂ ਅਸੀਂ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ ਜਨ ਸ਼ਬਦ ਦੇ ਅਰਥ ਪੜ੍ਹਦੇ ਹਾਂ ਤੇ ਕਹਿਣ ਲੱਗੇ ਜਿਹੜਾ ਜਨ ਹੁੰਦਾ ਹੈ, ਪਰਮਾਤਮਾ ਦਾ ਪਿਆਰਾ ਹੁੰਦਾ ਹੈ, ਉਹ ਅਸਲ ਦੇ ਵਿੱਚ ਦੋ ਸ਼ਬਦਾਂ ਤੋਂ ਇੱਕ ਵਿਦਵਾਨ ਨੇ ਇਹਦੇ ਅਰਥ ਕੀਤੇ ਨੇ। ਦੋ ਸ਼ਬਦਾਂ ਤੋਂ ਕਹਿਣ ਲੱਗੇ ਇਹ ਜਨ ਸ਼ਬਦ ਬਣਿਆ ਹੈ। ਕਹਿਣ ਲੱਗੇ ਜਿਹਦੇ ਕੋਲ ਜੁਗਤੀ ਹੋਵੇ ਤੇ ਜਿਹੜਾ ਉਸ ਪਰਮਾਤਮਾ ਦੀ ਨਜ਼ਰੇ ਇਨਾਇਤ ਦੇ ਵਿੱਚ ਆ ਜਾਵੇ ਤੇ ਉਹ ਦੂਜਿਆਂ ਨੂੰ ਵੀ ਉਸ ਪ੍ਰਭੂ ਦੀ ਨਜ਼ਰ ਦੇ ਨਾਲ ਨਜ਼ਰੀ ਨਜ਼ਰ ਨਿਹਾਲ ਕਰ ਸਕਦਾ ਉਹ। ਜਨ, ਜੁਗਤੀ ਅਤੇ ਨਜ਼ਰੇ ਇਨਾਇਤ ਦਾ, ਨਜ਼ਰੇ ਕਰਮ ਦਾ ਵਾਰਸ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਪਾਤਸ਼ਾਹ ਨੇ ਜੋ ਜਨ ਦੀ ਪਰਿਭਾਸ਼ਾ ਦਿੱਤੀ, ਆਪਾਂ ਕਿਉਂਕਿ ਇੱਕ ਹੀ ਸ਼ਬਦ ਦੇ ਉੱਤੇ ਥੋੜ੍ਹਾ ਜਿਹਾ ਇਕਾਗਰਤਾ ਕਰਕੇ ਇਸੇ ਸ਼ਬਦ ਨੂੰ ਸਮਝਣ ਦਾ ਯਤਨ ਕਰਨਾ ਹੈ। ਪੂਰੇ ਸ਼ਬਦ ਦੀ ਵਿਵੇਚਨਾ ਕਰਨ ਉੱਤੇ ਸਮਾਂ ਕਾਫੀ ਲੱਗਦਾ ਹੈ, ਸਮੇਂ ਦਾ ਆਪਣੇ ਕੋਲ ਅੰਮ੍ਰਿਤ ਦੇ ਵੇਲੇ ਅਭਾਵ ਹੀ ਹੁੰਦਾ ਹੈ। ਖੈਰ ਸਤਿਗੁਰੂ ਪਾਤਸ਼ਾਹ ਜੀ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਜੋ ਬਖਸ਼ਿਸ਼ ਕਰਦੇ ਨੇ, ਸੁਖਮਨੀ ਸਾਹਿਬ ਦੀ ਬਾਣੀ ਚੋਂ ਜਦੋਂ ਜਨ ਸ਼ਬਦ ਦੇ ਅਰਥ ਪੜ੍ਹਾਂਗੇ ਤਾਂ ਸਤਿਗੁਰੂ ਕਹਿੰਦੇ ਨੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹ ਕਹਿਣ ਲੱਗੇ ਉਸ ਪ੍ਰਭੂ ਦਾ ਪਿਆਰਾ ਧੰਨ ਹੈ, ਧੰਨ ਹੈ ਮਨ ਕਰਕੇ, ਕਰਮ ਕਰਕੇ, ਬਚਨਾਂ ਕਰਕੇ ਧੰਨ ਹੈ ਜਿਹੜਾ ਸੰਸਾਰ ਤੇ ਆਇਆ। ਉਹਦੀ ਕਿਰਪਾ ਦੇ ਨਾਲ ਕਹਿਣ ਲੱਗੇ ਸਾਰੇ ਜਗਤ ਦਾ ਉਧਾਰ। ਕਹਿਣ ਦਾ ਭਾਵ ਉਹ ਸਾਰਿਆਂ ਦਾ ਸਾਂਝਾ ਹੈ, ਉਹਦੇ ਵਾਸਤੇ ਕੋਈ ਹਿੰਦੂ ਨਹੀਂ, ਉਹਦੇ ਵਾਸਤੇ ਕੋਈ ਮੁਸਲਮਾਨ ਨਹੀਂ, ਉਹਦੇ ਵਾਸਤੇ ਕੋਈ ਈਸਾਈ ਨਹੀਂ, ਉਹਦੇ ਵਾਸਤੇ ਕੋਈ ਸਿੱਖ ਨਹੀਂ, ਉਹਦਾ ਉਪਦੇਸ਼ ਸਾਰਿਆਂ ਵਾਸਤੇ ਸਾਂਝਾ ਹੈ। ਸਤਿਗੁਰੂ ਕਹਿੰਦੇ ਨੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਤੇ ਉਹ ਕਹਿੰਦੇ ਉਹਦਾ ਇੱਕ ਸਵਾਰਥ ਹੈ ਸੰਸਾਰ ਤੇ ਆਉਣ ਤੇ। ਵੈਸੇ ਤਾਂ ਜਿੰਨੇ ਵੀ ਅਸੀਂ ਕੰਮ ਕਰਦੇ ਹਾਂ ਸਾਰੇ ਕਿਸੇ ਨਾ ਕਿਸੇ ਪਰਪਜ, ਕਿਸੇ ਸਵਾਰਥ ਦੇ ਵਿੱਚ ਕਰਦੇ ਹਾਂ। ਕੋਈ ਨਾ ਕੋਈ ਸਵਾਰਥ ਮਨੁੱਖ ਦਾ ਹਰ ਕੰਮ ਦੇ ਪਿੱਛੇ ਹੀ ਹੁੰਦਾ ਹੈ।
ਭਾਵੇਂ ਧਾਰਮਿਕ ਕਰਮ ਕਰਦਾ, ਉਹਦੇ ਪਿੱਛੇ ਵੀ ਕੋਈ ਸਵਾਰਥ ਹੈ। ਭਾਵੇਂ ਅਧਿਆਤਮਿਕ ਕਰਮ ਕਰਦਾ, ਉਹਦੇ ਪਿੱਛੇ ਵੀ ਮਨੁੱਖ ਦਾ ਕੋਈ ਸਵਾਰਥ ਹੈ। ਭਾਵੇਂ ਮਨੁੱਖ ਸੰਸਾਰਕ ਕਾਰੋਬਾਰ ਕਰਦਾ ਹੈ, ਉਹਦੇ ਪਿੱਛੇ ਵੀ ਮਨੁੱਖ ਦਾ ਸਵਾਰਥ ਹੈ। ਸਵਾਰਥ ਤੋਂ ਬਿਨਾਂ ਕੋਈ ਕੰਮ ਹੈ ਹੀ ਨਹੀਂ। ਫਿਰ ਕਹਿਣ ਲੱਗੇ ਜਿਹੜੇ ਪ੍ਰਭੂ ਦੇ ਪਿਆਰੇ ਨੇ, ਕਹਿਣ ਲੱਗੇ ਉਹਨਾਂ ਦਾ ਵੀ ਸੰਸਾਰ ਤੇ ਆਉਣ ਦਾ ਇੱਕ ਮਨੋਰਥ ਹੈ, ਇੱਕ ਸਵਾਰਥ ਹੈ। ਮਨੋਰਥ ਤੋਂ ਬਿਨਾਂ ਤਾਂ, ਮਨੋਰਥ ਵੀ ਹੋਣਾ ਤਾਂ ਕੋਈ ਵੀ ਪਰਪਜ਼ ਲੈਸ ਕਾਰਜ ਦੁਨੀਆ ਤੇ ਕੋਈ ਹੈ ਹੀ ਨਹੀਂ। ਹਰ ਇੱਕ ਕੰਮ ਦਾ ਕੋਈ ਨਾ ਕੋਈ ਪਰਪਜ਼ ਹੈ, ਮਨੋਰਥ ਹੈ। ਬਿਨ ਮਨੋਰਥ ਕੀਤਾ ਹੋਇਆ ਕੰਮ ਤਾਂ ਮਸਕੀਨ ਜੀ ਕਦੇ ਕਦੇ ਕਹਿੰਦੇ ਹੁੰਦੇ ਨੇ, ਉਹ ਕਹਿੰਦੇ ਵੀ ਜਿਹੜਾ ਮਨੁੱਖ ਦਾ ਕਰਮ ਹੈ, ਉਹ ਕਹਿਣ ਲੱਗੇ ਵਿਅਰਥ ਦਾ ਕਰਮ, ਵਿਅਰਥ ਦੀ ਆਸ, ਵਿਅਰਥ ਦਾ ਗਿਆਨ, ਇਹ ਬੰਦੇ ਵਾਸਤੇ ਜਿਹੜਾ ਹੈਗਾ ਦੁੱਖ ਦਾ ਕਾਰਨ ਹੁੰਦਾ। ਵਿਅਰਥ ਦਾ ਕਰਮ ਕੀ ਹੈ? ਜਿਹੜੇ ਕਰਮ ਦਾ ਕੋਈ ਡੈਸਟੀਨੇਸ਼ਨ, ਕੋਈ ਨਿਸ਼ਾਨਾ ਹੀ ਨਾ ਹੋਵੇ, ਕੋਈ ਏਮ ਨਾ ਹੋਵੇ, ਕੋਈ ਟੀਚਾ ਨਾ ਹੋਵੇ। ਏਮਲੈਸ ਕੀਤਾ ਹੋਇਆ ਕੰਮ ਕੋਈ ਅਰਥ ਨਹੀਂ ਰੱਖਦਾ। ਫਿਰ ਕਹਿਣ ਲੱਗੇ ਵਿਅਰਥ ਦਾ ਗਿਆਨ, ਜਿਹੜੇ ਗਿਆਨ ਦੇ ਵਿੱਚੋਂ ਨਿਕਲਣਾ ਕੁਝ ਨਹੀਂ, ਬੰਦਾ ਉਸ ਦੇ ਉੱਤੇ ਜਿਹੜਾ ਹੈਗਾ ਮੁਸ਼ੱਕਤ ਘਾਲੀ ਜਾਵੇ, ਉਹ ਵੀ ਕੋਈ ਮਤਲਬ ਨਹੀਂ ਰੱਖਦਾ, ਵਿਅਰਥ ਦਾ ਗਿਆਨ। ਤੇ ਉਹ ਕਹਿੰਦੇ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੋਈ ਮਤਲਬ ਨਹੀਂ ਰੱਖਦੀਆਂ। ਤੇ ਵਿਅਰਥ ਦੀ ਆਸ, ਅਸੀਂ ਉਸ ਥਾਂ ਤੇ ਆਸ ਲਾਈਏ ਜਿੱਥੋਂ ਕੁਝ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਹੀ ਨਾ ਹੋਵੇ। ਤੇ ਉਹ ਕਹਿੰਦੇ ਨੇ, ਕਹਿੰਦੇ ਸਾਰੀਆਂ ਚੀਜ਼ਾਂ ਮਨੁੱਖ ਦੇ ਜੀਵਨ ਨੂੰ ਬਰਬਾਦ ਕਰ ਦਿੰਦੀਆਂ ਨੇ। ਇਸ ਕਰਕੇ ਹਰ ਇੱਕ ਕਾਰਜ ਦੇ ਪਿੱਛੇ ਕੋਈ ਨਾ ਕੋਈ ਮਨੋਰਥ ਹੈ। ਪਰਮਾਤਮਾ ਨੇ ਹਰ ਇੱਕ ਕਾਰਜ ਦੇ ਪਿੱਛੇ ਕੋਈ ਨਾ ਕੋਈ ਮਨੋਰਥ ਛੁਪਾਇਆ ਹੈ। ਅਸੀਂ ਹੋ ਸਕਦਾ ਆਪਣੀਆਂ ਨੰਗੀਆਂ ਅੱਖਾਂ ਦੇ ਨਾਲ ਉਸਦੇ ਉਹਨਾਂ ਮਨੋਰਥਾਂ ਨੂੰ, ਉਹਦੇ ਏਮ, ਉਹਦੇ ਟੀਚਿਆਂ ਨੂੰ ਅਸੀਂ ਨਾ ਦੇਖ ਸਕੀਏ। ਇਹ ਸਾਡੀ ਮਨੁੱਖ ਦੀ ਅੱਖ ਦਾ ਇੱਕ ਦਾਇਰਾ ਹੈ, ਸਾਡੀ ਸਮਝ ਦਾ ਵੀ ਇੱਕ ਦਾਇਰਾ ਹੈ, ਸਾਡੇ ਸੁਣਨ ਦਾ ਵੀ ਇੱਕ ਦਾਇਰਾ ਹੈ। ਸਾਡੇ ਕੋਲ ਸੀਮਤ ਹੈ। ਸਾਡੇ ਜਿਹੜੀਆਂ ਗਿਆਨ ਇੰਦਰੀਆਂ ਨੇ ਕਿਸੇ ਸੀਮਾ ਤੱਕ, ਕਿਸੇ ਹੱਦ ਤੱਕ ਹੀ ਚੀਜ਼ ਨੂੰ ਸੋਚ ਸਕਦੀਆਂ ਨੇ, ਕਿਸੇ ਹੱਦ ਤੱਕ ਹੀ ਉਸ ਨੂੰ ਦੇਖ ਸਕਦੀਆਂ ਨੇ, ਕਿਸੇ ਹੱਦ ਤੱਕ ਸੁਣ ਸਕਦੀਆਂ ਨੇ। ਕਿਤੇ ਅੱਜ ਤਾਂ ਇਸ ਗੱਲ ਨੂੰ ਸਾਇੰਸ ਨੇ ਵੀ ਸਿੱਧ ਕਰ ਦਿੱਤਾ ਕਿ ਮਨੁੱਖ ਦੇ ਸੁਣਨ ਦੀ ਵੀ ਇੱਕ ਸਮਰੱਥਾ ਹੈ, ਮਨੁੱਖ ਦੇ ਦੇਖਣ ਦੀ ਵੀ ਇੱਕ ਸਮਰੱਥਾ ਹੈ, ਮਨੁੱਖ ਦੀ ਸਮਝ ਦਾ ਵੀ ਇੱਕ ਤਲ ਹੈ, ਉਸ ਤੋਂ ਅੱਗੇ ਪਿੱਛੇ ਨਹੀਂ ਸਮਝ ਸਕਦਾ। ਬਹੁਤ ਬਰੀਕ ਨੂੰ ਨਹੀਂ ਸਮਝਿਆ ਜਾ ਸਕਦਾ ਤੇ ਬਹੁਤ ਸਥੂਲ ਨੂੰ ਵੀ ਨਹੀਂ ਸਮਝਿਆ ਜਾ ਸਕਦਾ। ਬਹੁਤ ਬਰੀਕ ਨੂੰ ਨਹੀਂ ਦੇਖਿਆ ਜਾ ਸਕਦਾ, ਬਹੁਤ ਸਥੂਲ ਨੂੰ ਨਹੀਂ ਦੇਖਿਆ ਜਾ ਸਕਦਾ। ਨਜ਼ਰ ਦਾ ਇੱਕ ਦਾਇਰਾ ਹੈ, ਇੱਕ ਸੀਮਤ ਦੂਰੀ ਤੱਕ ਦੇਖ ਸਕਦੀ ਹੈ, ਇੱਕ ਸੀਮਤ ਨੇੜਤਾ ਤੱਕ ਦੇਖ ਸਕਦੀ ਹੈ। ਇਹਦੀ ਇੱਕ ਸੀਮਾ ਹੈ। ਤੁਸੀਂ ਕਿਤੇ ਦੇਖਿਓ, ਵਿਦਵਾਨ ਜਨ, ਗਿਆਨੀ ਜਨ, ਸਿਆਣੇ ਲੋਕ, ਦਾਨਿਸ਼ਮੰਦ, ਉਹ ਇੱਕ ਗੱਲ ਕਹਿੰਦੇ ਨੇ, ਉਹ ਕਹਿੰਦੇ ਤੁਸੀਂ ਬਾਣੀ ਪੜ੍ਹ ਰਹੇ ਹੋ, ਤੁਹਾਡੇ ਹੱਥ ਵਿੱਚ ਗੁਟਕਾ ਸਾਹਿਬ ਹੈ। ਗੁਟਕਾ ਸਾਹਿਬ ਕਹਿਣ ਲੱਗੇ ਤੁਸੀਂ ਆਪਣੀਆਂ ਅੱਖਾਂ ਤੋਂ ਇੱਕ ਨਿਸ਼ਚਿਤ ਦੂਰੀ ਦੇ ਉੱਤੇ ਰੱਖੋਗੇ ਤੇ ਫਿਰ ਹੀ ਤੁਸੀਂ ਅੱਖਰਾਂ ਨੂੰ ਪੜ੍ਹ ਸਕੋਗੇ। ਉਹਦੀ ਦੂਰੀ ਬਹੁਤੀ ਹੋਈ ਫਿਰ ਵੀ ਨਹੀਂ ਤੁਸੀਂ ਪੜ੍ਹ ਸਕਦੇ, ਜੇਕਰ ਬਿਲਕੁਲ ਅੱਖਾਂ ਦੇ ਨਾਲ ਹੀ ਲਾ ਲਿਆ ਤੇ ਫਿਰ ਵੀ ਨਹੀਂ ਪੜ੍ਹਿਆ ਜਾ ਸਕੇਗਾ।
ਦੋਵੇਂ ਚੀਜ਼ਾਂ ਦੀ ਇੱਕ ਮਾਤਰਾ ਹੈ, ਇੱਕ ਦੂਰੀ ਹੈ। ਤੁਸੀਂ ਦੇਖੋ, ਅੱਖ ਜਿਹੜੀ ਆਪਣੇ ਤੋਂ ਇੱਕ ਕੋਹ ਦੂਰ ਤੱਕ ਦੇਖਣ ਦੀ ਸਮਰੱਥਾ ਰੱਖਦੀ ਹੈ, ਪਰ ਉਹੀ ਅੱਖ ਜੇਕਰ ਅੱਖ ਦੇ ਵਿੱਚ ਕੋਈ ਕਣ ਪੈ ਜਾਵੇ ਤੇ ਉਹਦੇ ਅੰਦਰ ਦੇਖਣ ਦੀ ਸਮਰੱਥਾ ਨਹੀਂ ਹੈ। ਕਹਿਣ ਦਾ ਭਾਵ ਸਾਡੇ ਕੋਲ ਸਮਝਣ ਦਾ, ਸਾਡੇ ਕੋਲ ਸੋਚਣ ਦਾ ਇੱਕ ਦਾਇਰਾ ਹੈ। ਉਸ ਦਾਇਰੇ ਦੇ ਵਿੱਚ ਅਸੀਂ ਦੇਖਦੇ ਹਾਂ, ਉਹਦੇ ਦਾਇਰੇ ਦੇ ਵਿੱਚ ਅਸੀਂ ਸੋਚਦੇ ਹਾਂ। ਸਾਹਿਬ ਪਾਤਸ਼ਾਹ ਕਹਿੰਦੇ ਨੇ ਕੁਝ ਚੀਜ਼ਾਂ ਨੇ ਜਿਹੜੀਆਂ ਮਨੁੱਖੀ ਦਾਇਰੇ ਤੋਂ ਪਰੇ ਦੀਆਂ ਨੇ, ਕੁਝ ਉਸ ਪਰਮਾਤਮਾ ਦੇ ਕਾਰਨ, ਉਸ ਦੇ ਪਰਪਜ ਇਸ ਤਰ੍ਹਾਂ ਦੇ ਨੇ ਜਿਹੜੇ ਮਨੁੱਖੀ ਸਮਝ ਤੋਂ ਪਰੇ ਨੇ, ਮਨੁੱਖੀ ਸਮਝ ਤੋਂ ਦੂਰ ਨੇ। ਤੇ ਜਿਹੜੀਆਂ ਚੀਜ਼ਾਂ ਮਨੁੱਖੀ ਸਮਝ ਤੋਂ ਪਰੇ ਨੇ ਉਹਨਾਂ ਦੇ ਵਿੱਚ ਮਨੁੱਖ ਫਿਰ ਇੱਕ ਜੁਗਤੀ ਵਰਤਦਾ, ਕਿਉਂਕਿ ਮਨੁੱਖ ਦੇ ਕੋਲ ਚਲਾਕੀ ਬਹੁਤ ਹੈ, ਇਹਦੇ ਕੋਲ ਹਿਕਮਤ ਹੁੱਜਤ ਹੈ, ਇਹ ਹੁਸ਼ਿਆਰ ਹੈ ਤੇ ਆਪਣੀ ਚਲਾਕੀ ਦੇ ਨਾਲ ਜਿਹੜੀਆਂ ਚੀਜ਼ਾਂ ਇਹ ਦੇਖ ਨਾ ਸਕੇ, ਜਿਹੜੀਆਂ ਚੀਜ਼ਾਂ ਨੂੰ ਸਮਝ ਨਾ ਸਕੇ, ਫਿਰ ਉਹਨਾਂ ਨੂੰ ਡਿਨਾਈ ਕਰਦਾ, ਕਹਿ ਦਿੰਦਾ ਵੀ ਇਹ ਹੈ ਹੀ ਨਹੀਂ। ਅੱਜ ਤੱਕ ਜਦੋਂ ਤੋਂ ਮਨੁੱਖਤਾ ਹੋਂਦ ਵਿੱਚ ਆਈ ਹੈ, ਜਿਵੇਂ ਜਿਵੇਂ ਮਨੁੱਖ ਦੀ ਸਮਝ ਵਧੀ ਹੈ, ਸਭ ਤੋਂ ਅਦ੍ਰਿਸ਼ ਤੇ ਸਭ ਤੋਂ ਸੂਖਸ਼ਮ ਚੀਜ਼ ਹੈ ਪਰਮਾਤਮਾ। ਤੇ ਸਭ ਤੋਂ ਵੱਧ ਪਰਮਾਤਮਾ ਨੂੰ ਨਕਾਰਿਆ ਗਿਆ ਹੈ, ਸਭ ਤੋਂ ਵੱਧ ਲੋਕਾਂ ਨੇ ਆਵਾਜ਼ ਉਠਾਈ ਹੈ ਤੇ ਇਹੀ ਉਠਾਈ ਹੈ ਵੀ ਰੱਬ ਨਹੀਂ ਹੈ। ਕਾਰਨ ਕੀ? ਜਿਹੜੀ ਚੀਜ਼ ਮਨੁੱਖ ਦੀਆਂ ਇੰਦਰੀਆਂ ਤੋਂ ਪਰੇ ਹੋਵੇ। ਗੁਰਬਾਣੀ ਵਿੱਚ ਵਾਰੀ-ਵਾਰੀ ਸ਼ਬਦ ਆਏਗਾ ਅਗੰਮ ਅਗੋਚਰ। ਜਦੋਂ ਅਗੋਚਰ ਸ਼ਬਦ ਆ ਗਿਆ ਨਾ, ਤੇ ਅਗੋਚਰ ਦਾ ਮਤਲਬ ਹੈ ਜਿਹਨੂੰ ਤੁਹਾਡੀਆਂ ਗਿਆਨ ਇੰਦਰੀਆਂ ਨਾ ਪਕੜ ਸਕਣ। ਤੇ ਗਿਆਨ ਇੰਦਰੀਆਂ ਦੀ ਪਕੜ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਨਹੀਂ ਆਉਂਦੀਆਂ। ਬਹੁਤ ਸਾਰਾ ਕੁਝ ਐਸਾ ਹੈ ਜਿਹੜਾ ਗਿਆਨ ਇੰਦਰੀਆਂ ਨਹੀਂ ਪਕੜ ਸਕਦੀਆਂ। ਬਹੁਤ ਸਾਰੀ ਗਤੀ ਇਸ ਤਰ੍ਹਾਂ ਦੀ ਹੈ ਪਰਮਾਣੂਆਂ ਦੀ ਜਿਹਨੂੰ ਗਿਆਨ ਇੰਦਰੀਆਂ ਨਹੀਂ ਫੜ ਸਕਦੀਆਂ ਸਿੱਧੇ। ਜਿਹੜੀ ਚੀਜ਼ ਮਨੁੱਖ ਦੇ ਗਿਆਨ ਇੰਦਰੀਆਂ ਤੋਂ ਪਰੇ ਚਲੀ ਜਾਵੇ, ਬੰਦਾ ਉਸ ਨੂੰ ਡਿਨਾਇਲ ਕਰ ਦਿੰਦਾ ਹੈ, ਬੰਦਾ ਕਹਿੰਦਾ ਵੀ ਇਹ ਹੈ ਹੀ ਨਹੀਂ। ਤੋ ਜਿੰਨਾ ਕੁ ਮਨੁੱਖ ਦੀਆਂ ਗਿਆਨ ਇੰਦਰੀਆਂ ਪਕੜਦੀਆਂ ਨੇ, ਬੰਦਾ ਉਹਨਾਂ ਚੀਜ਼ਾਂ ਨੂੰ ਹੀ ਮੰਨਦਾ ਹੈ। ਸਾਹਿਬ ਪਾਤਸ਼ਾਹ ਕਹਿੰਦੇ ਨੇ ਇਸੇ ਕਰਕੇ ਬਹੁਤ ਸਾਰੇ ਪਰਪਜ, ਬਹੁਤ ਸਾਰੇ ਕਾਰਨ ਉਸ ਕਰਤੇ ਦੀਆਂ ਕਿਰਤਾਂ ਦੇ ਬੰਦੇ ਨੂੰ ਸਮਝ ਨਹੀਂ ਪੈਂਦੇ। ਪਰ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਮਨੋਰਥ ਹੈ। ਮਨੋਰਥ ਤੋਂ ਬਿਨਾਂ, ਕਿਸੇ ਕਾਰਨ ਤੋਂ ਬਿਨਾਂ ਕੁਝ ਵੀ ਇਸ ਸੰਸਾਰ ਦੇ ਉੱਤੇ ਨਹੀਂ ਬਣਿਆ। ਇੱਕ ਛੋਟੇ ਤੋਂ ਛੋਟਾ ਤਿਣਕਾ ਵੀ, ਉਹਦਾ ਵੀ ਕੋਈ ਨਾ ਕੋਈ ਕਾਰਨ ਹੈ। ਜੇਕਰ ਕੋਈ ਤਿਣਕਾ, ਦੇਖੋ ਅਸੀਂ ਫਸਲ ਬੀਜਦੇ ਹਾਂ, ਫਸਲ ਦੇ ਵਿੱਚ ਜਿਹੜਾ ਉੱਪਰ ਜਿਹੜਾ ਸਿੱਟਾ ਹੈ ਉਹ ਸਾਡਾ ਲੋੜੀਂਦਾ ਹੈ ਤੇ ਅਸੀਂ ਉਹਨੂੰ ਇਕੱਠਾ ਕਰ ਲੈਂਦੇ ਹਾਂ। ਪਰ ਜਿਹੜਾ ਉਹਦੇ ਪਿੱਛੇ ਪਰਾਲ ਰਹਿ ਗਿਆ ਹੈ, ਪਰਾਲੀ ਰਹਿ ਗਈ ਹੈ, ਉਹਦਾ ਵੀ ਕੋਈ ਕਾਰਨ ਹੈ ਰਹਿ ਜਾਣ ਦਾ। ਪਰ ਗੱਲ ਕੀ ਵੀ ਸਾਡੇ ਵਾਸਤੇ ਉਹਦੀ ਵਰਤੋਂ ਨਹੀਂ, ਇਸ ਕਰਕੇ ਅਸੀਂ ਉਸ ਨੂੰ ਫਾਲਤੂ ਕਹਿ ਦਿੰਦੇ, ਅਸੀਂ ਵੇਸਟੇਜ ਕਹਿ ਦਿੰਦੇ ਹਾਂ, ਅਸੀਂ ਉਹਨੂੰ ਕੂੜਾ ਕਰਕਟ ਕਹਿ ਦਿੰਦੇ ਹਾਂ। ਪਰ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਕਾਰਨ ਹੈ। ਉਹ ਕਿਸੇ ਦੀ ਖੁਰਾਕ ਹੋਏਗੀ, ਕਿਸੇ ਦਾ ਆਹਾਰ ਹੋਏਗਾ, ਕਿਸੇ ਜੀਵ ਦਾ ਉਹਦੇ ਨਾਲ ਬਸ਼ਰ ਹੋਣਾ ਹੈ, ਕਿਸੇ ਜੀਵ ਦਾ ਜੀਵਨ ਉਹਦੇ ਉੱਤੇ ਚੱਲਣਾ ਹੈ।
ਸਾਹਿਬ ਪਾਤਸ਼ਾਹ ਕਹਿੰਦੇ ਨੇ ਉਸੇ ਤਰ੍ਹਾਂ ਸੰਤਾਂ ਦੇ ਆਉਣ ਦਾ ਵੀ ਕੋਈ ਮਨੋਰਥ ਹੁੰਦਾ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਹਿੰਦੇ ਨੇ ਧੰਨ ਨੇ ਮਨ ਕਰਕੇ, ਤਨ ਕਰਕੇ, ਧਨ ਕਰਕੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਓ। ਕਹਿਣ ਲੱਗੇ ਉਹਨਾਂ ਦਾ ਵੀ ਸਵਾਰਥ ਹੈ, ਉਹਨਾਂ ਦਾ ਵੀ ਇੱਕ ਮਨੋਰਥ ਹੈ, ਉਹਨਾਂ ਦਾ ਵੀ ਇੱਕ ਪਰਪਸ ਹੈ। ਕੀ ਪਰਪਸ ਹੈ? ਉਹ ਕਹਿੰਦੇ ਨੇ ਜਨ ਕੈ ਸੰਗ ਚਿੱਤ ਆਵੈ ਨਾਉ। ਉਹਨਾਂ ਦਾ ਸੰਗ ਕਰਕੇ ਜਿਹੜੇ ਲੋਕ ਪ੍ਰਮਾਤਮਾ ਨੂੰ ਭੁਲਾ ਬੈਠੇ ਨੇ ਉਹਨਾਂ ਦੇ ਚੇਤੇ ਵਿੱਚ ਪ੍ਰਮਾਤਮਾ ਆ ਜਾਂਦਾ ਹੈ। ਹਰ ਕੇ ਜਨ ਸਤਿਗੁਰ ਸਤਿਪੁਰਖਾ। ਟੁੱਟਿਆ ਹੋਇਆਂ ਨੂੰ ਰੱਬ ਨਾਲ ਜੋੜਨ ਵਾਸਤੇ, ਵਿਛੜਿਆ ਹੋਇਆਂ ਨੂੰ ਮੇਲਣ ਵਾਸਤੇ ਉਹ ਸੰਸਾਰ ਤੇ ਆਉਂਦੇ ਨੇ। ਪ੍ਰਮਾਤਮਾ ਉਹਨਾਂ ਨੂੰ ਵਿਸ਼ੇਸ਼ ਸੁਰਤੀ, ਵਿਸ਼ੇਸ਼ ਅਕਲ, ਵਿਸ਼ੇਸ਼ ਬੁੱਧੀ, ਵਿਸ਼ੇਸ਼ ਸਿਆਣਪ ਦੇ ਕੇ ਭੇਜਦਾ ਹੈ। ਧੁਰੋਂ ਨਵਾਜੇ ਹੁੰਦੇ ਨੇ, ਧੁਰ ਦਰਗਾਹ ਤੋਂ ਪਰਣਾਏ ਹੁੰਦੇ ਨੇ, ਧੁਰ ਦਰਗਾਹ ਤੋਂ ਜੁੜੇ ਹੁੰਦੇ ਨੇ ਤੇ ਜੁੜਿਆ ਹੋਇਆ ਹੀ ਦੂਜੇ ਨੂੰ ਜੋੜ ਸਕਦਾ। ਜਿਹੜਾ ਆਪ ਟੁੱਟਿਆ ਉਹ ਕਦੇ ਵੀ ਦੂਜੇ ਨੂੰ ਜੋੜ ਨਹੀਂ ਸਕਦਾ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜਿਹੜੀ ਬਖਸ਼ਿਸ਼ ਕਰਦੇ ਨੇ, ਮੈਂ ਸ਼ਬਦ ਨੂੰ ਜਦੋਂ ਪੜ੍ਹਿਆ, ਸ਼ਬਦ ਬੜਾ ਯੂਨੀਵਰਸਲ ਹੈ, ਬ੍ਰਹਿਮੰਡ ਦਾ ਇੱਕ ਹੈ, ਬ੍ਰਹਿਮੰਡ ਦਾ ਇੱਕ। ਕਿਵੇਂ ਹੈ ਇੱਥੇ ਸ਼ਬਦ ਵਿੱਚ? ਕਿਉਂਕਿ ਦੁਨੀਆ ਦੇ ਉੱਤੇ ਜਿੰਨਾ ਪੂਰੇ ਹੋਲ ਦਾ ਵਰਲਡ ਸਮਾਜ ਦੇ ਵਿੱਚ ਅਸੀਂ ਜਦੋਂ ਜਿਵੇਂ ਵਿਚਰਦੇ ਹਾਂ, ਜਿਵੇਂ ਜਿਵੇਂ ਬੰਦੇ ਦਾ ਗਿਆਨ ਦਾ ਦਾਇਰਾ ਵੱਧਦਾ, ਉਦੋਂ ਉਵੇਂ ਉਵੇਂ ਸਮਝ ਆਉਂਦੀ ਹੈ ਕਿ ਅਨੇਕਾਂ ਵਿਚਾਰਧਾਰਾਵਾਂ, ਅਨੇਕਾਂ ਰਾਹ ਰਸਤੇ ਚੱਲੇ ਹੋਏ ਨੇ। ਮੁਸਲਮਾਨ ਹੈ, ਮੁਸਲਮਾਨ ਮਸਜਿਦ ਤੋਂ ਬਿਨਾਂ ਹੋਰ ਕਿਸੇ ਥਾਂ 'ਤੇ ਜਾਣਾ ਪਸੰਦ ਨਹੀਂ ਕਰਦਾ। ਹਿੰਦੂ ਹੈ, ਮੰਦਰ ਤੋਂ ਬਿਨਾਂ ਹੋਰ ਕਿਸੇ ਥਾਂ 'ਤੇ ਨਾ ਜਾਣਾ ਪਸੰਦ ਕਰਦਾ ਹੈ, ਨਾ ਉਪਦੇਸ਼ ਲੈਣਾ ਪਸੰਦ ਕਰਦਾ ਹੈ। ਉਸੇ ਤਰ੍ਹਾਂ ਜੇਕਰ ਈਸਾਈ ਦੀ ਗੱਲ ਕਰੀਏ, ਕ੍ਰਿਸਚੀਅਨਿਟੀ ਦੀ ਗੱਲ ਕਰੀਏ, ਤੇ ਉਹ ਚਰਚ ਤੋਂ ਬਿਨਾਂ ਹੋਰ ਥਾਂ 'ਤੇ ਜਾਣਾ ਨਾ ਉਹ ਪਸੰਦ ਕਰਦਾ, ਨਾ ਉਪਦੇਸ਼ ਲੈਣਾ ਪਸੰਦ ਕਰਦਾ ਹੈ। ਪਰ ਗੁਰੂ ਸਾਹਿਬ ਨੇ ਸਾਡੇ ਉੱਤੇ ਇਹ ਪਾਬੰਦੀ ਨਹੀਂ ਸੀ ਲਾਈ। ਸਤਿਗੁਰਾਂ ਨੇ ਸਾਨੂੰ ਬੜਾ ਖੁੱਲ੍ਹ ਦਿਲਾ ਬਣਾਇਆ ਸੀ। ਇਹਨਾਂ ਸ਼ਬਦਾਂ ਤੋਂ ਪਤਾ ਲੱਗਦਾ ਹੈ। ਸਤਿਗੁਰਾਂ ਨੇ ਇੱਥੇ ਸ਼ਬਦ ਵਰਤਿਆ ਕੋਈ ਜਨ ਧਰਤੀ ਦੇ ਕਿਸੇ ਕੋਨੇ ਦੇ ਵਿੱਚ ਹੀ ਪੈਦਾ ਹੋ ਸਕਦਾ ਹੈ, ਤੇ ਸਤਿਗੁਰਾਂ ਨੇ ਆਪ ਧਰਤੀ ਦੇ ਕੋਨੇ-ਕੋਨੇ ਵਿੱਚ ਜਾ ਕੇ ਉਹਨਾਂ ਜਨ, ਉਹਨਾਂ ਪ੍ਰਭੂ ਦੇ ਪਿਆਰਿਆਂ ਨੂੰ ਲੱਭਿਆ ਤੇ ਉਹਨਾਂ ਦੀਆਂ ਪ੍ਰਭੂ ਦੇ ਨਾਲ ਪਾਈਆਂ ਹੋਈਆਂ ਬਾਤਾਂ, ਉਹਨਾਂ ਦੀਆਂ ਲੱਭਤਾਂ, ਉਹਨਾਂ ਦੇ ਗਿਆਨ ਨੂੰ ਇਕੱਠਾ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਰੂਪ ਦਿੱਤਾ। ਕੋਈ ਜਨ, ਕੋਈ ਜਨ, ਕੋਈ ਵੀ ਕਿਸੇ ਖਿੱਤੇ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਸ਼੍ਰੇਣੀ ਦਾ ਹੋਵੇ, ਜੇਕਰ ਉਹ ਗਿਆਨ ਦਿੰਦਾ ਹੈ ਤੇ ਤੁਸੀਂ ਉਹਦੇ ਤੋਂ ਗਿਆਨ ਲੈਣਾ ਹੈ। ਉਹ ਕਿਸੇ ਸ਼੍ਰੇਣੀ ਦਾ ਹੋਵੇ, ਉਹ ਭਾਵੇਂ ਜ਼ਿਲ੍ਹਾ ਟੌਂਕ ਦੇ ਵਿੱਚ ਖੇਤੀਬਾੜੀ ਕਰਨ ਵਾਲਾ, ਧੂਆਂ ਕਲਾਂ ਦਾ ਰਹਿਣ ਵਾਲਾ ਭਗਤ ਧੰਨਾ ਹੀ ਕਿਉਂ ਨਾ ਹੋਵੇ। ਹੁਣ ਸਤਿਗੁਰੂ ਪਾਤਸ਼ਾਹ ਨੇ ਭਗਤ ਧੰਨਾ ਜੀ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਦਿੱਤੇ।
ਕਿਉਂ ਕੀਤੇ ਗਏ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਹੈ। ਆਹ ਸ਼ਬਦ ਦੇਖੋ, ਇਹ ਦਰਸਾ ਰਿਹਾ ਇਸ ਆਈਡੀਓਲੋਜੀ ਨੂੰ ਕਿ ਭਾਵੇਂ ਉਹ ਖੇਤੀ ਕਰਨ ਵਾਲਾ ਹੈ, ਉਹਦੇ ਕੋਲੇ ਸੰਸਾਰਕ ਜਿਹੜੇ ਗ੍ਰੰਥ ਨੇ, ਗਹਿਰੇ ਮੀਮਾਂਸਾ ਨੇ, ਵੇਦ ਨੇ, ਸ਼ਾਸਤਰ ਨੇ, ਉਹਨਾਂ ਦਾ ਗਿਆਨ ਨਹੀਂ, ਪਰ ਉਹਦੇ ਕੋਲੇ ਸੱਚ ਦਾ ਗਿਆਨ ਹੈ। ਤੇ ਗਿਆਨ ਤਾਂ ਸੱਚ ਦਾ ਚਾਹੀਦਾ ਹੈ। ਭਾਵੇਂ ਧੰਨਾ ਹੈ, ਉਹਦੀ ਬੋਲੀ ਕਿਸੇ ਤਰ੍ਹਾਂ ਦੀ ਹੈ, ਭਗਤ ਬੇਣੀ ਹੈ, ਉਹ ਕਿਸੇ ਸ਼੍ਰੇਣੀ ਨਾਲ ਸੰਬੰਧਿਤ ਹੈ, ਭਗਤ ਤਰਲੋਚਨ ਕਿਸੇ ਸ਼੍ਰੇਣੀ ਨਾਲ ਸੰਬੰਧਿਤ ਹੈ। ਬਾਬਾ ਕਬੀਰ ਜੀ ਭਾਵੇਂ ਤਾਣੀ ਤਣਦੇ ਨੇ, ਜੁਲਾਹੇ ਘਰ ਆਪਣਾ ਚੀਨਾ, ਜਿਸ ਤਰ੍ਹਾਂ ਬਾਣੀ ਦੇ ਵਿੱਚ ਉਹ ਸ਼ਬਦ ਅੰਕਿਤ ਕਰਦੇ ਨੇ, ਕਹਿਣ ਲੱਗੇ ਭਾਵੇਂ ਉਹਨਾਂ ਦਾ ਘਰ ਜੁਲਾਹੇ ਦਾ ਹੈ, ਬਾਣਾ ਉਹਨਾਂ ਦਾ ਜੁਲਾਹੇ ਘਰ ਦਾ ਜਨਮ ਹੈ, ਪੂਰੀ ਕਾਂਸੀ ਦੇ ਲੋਕ ਤਾਂ ਉਹਨਾਂ ਦਾ ਗੱਲ ਸ਼ਬਦ ਸੁਣਨ ਨੂੰ ਤਿਆਰ ਨਹੀਂ ਸਨ, ਪਰ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜੇਕਰ ਤੁਹਾਡੇ ਜਿਹੜੇ ਸ਼ਬਦ ਨੇ ਉਹ ਪ੍ਰਭੂ ਪ੍ਰਣਾਏ ਹੋਏ ਨੇ ਤੇ ਬਾਬਾ ਜੀ ਤੁਹਾਨੂੰ ਸਰਵ ਪ੍ਰਥਮ ਥਾਂ ਗੁਰੂ ਗ੍ਰੰਥ ਸਾਹਿਬ 'ਚ ਮਿਲੇਗੀ। ਆਹ ਗੁਰੂ ਗ੍ਰੰਥ ਸਾਹਿਬ ਦੀ ਸੁੰਦਰਤਾ ਹੈ। ਇਸ ਸ਼ਬਦ ਦੇ ਰਾਹੀਂ ਸਮਝੋ ਗੁਰੂ ਗ੍ਰੰਥ ਸਾਹਿਬ ਦੀ ਸੁੰਦਰਤਾ, ਗੁਰੂ ਗ੍ਰੰਥ ਸਾਹਿਬ ਦੀ ਬਿਊਟੀ ਕਮਾਲ ਦੀ ਹੈ। ਬਾਬਾ ਰਵਿਦਾਸ ਜੀ 40 ਸ਼ਬਦ ਉਚਾਰਨ ਕੀਤੇ ਨੇ ਉਹਨਾਂ ਨੇ, ਹਾਲਾਂਕਿ ਹੋਰ ਵੀ ਬਾਣੀ ਬਹੁਤ ਸਾਰੀ ਉਚਾਰਨ ਕੀਤੀ ਹੈ, ਪਰ ਬਾਬਾ ਜੀ ਦਾ ਸ਼ਬਦ ਕਾਂਸੀ ਦੇ ਲੋਕਾਂ ਦੇ ਵਿੱਚ ਚੋਟੀ ਦੇ ਵਿਦਵਾਨਾਂ ਨੇ ਨਹੀਂ ਸੁਣਿਆ, ਨਕਾਰਦੇ ਰਹੇ। ਉਹਨਾਂ ਦੇ ਸ਼ਬਦਾਂ ਨੂੰ ਸੁਣ ਕੇ, ਉਹਨਾਂ ਦੇ ਸੱਚ ਨੂੰ ਸੁਣ ਕੇ ਈਰਖਾ ਕਰਦੇ ਰਹੇ, ਉਹਨਾਂ ਨੂੰ ਕੈਦ ਵਿੱਚ ਦੇਣ ਦਾ ਯਤਨ ਕੀਤਾ, ਉਹਨਾਂ ਨੂੰ ਪਨਿਸ਼ਮੈਂਟ, ਉਹਨਾਂ ਨੂੰ ਸਜ਼ਾਵਾਂ ਦੇਣ ਦਾ ਯਤਨ ਕੀਤਾ। ਪਰ ਉਹੀ ਬਾਬਾ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸ ਰੂਪ ਵਿੱਚ ਬੈਠੇ ਨੇ? ਆਹ ਚੀਜ਼ ਜਿਹੜੀ ਹੈਗੀ ਸਮਝਣ ਵਾਲੀ ਹੈ, ਕਿਉਂਕਿ ਅੱਜ ਬਹੁਤ ਸਾਰੇ ਯਤਨ ਹੋ ਰਹੇ ਨੇ, ਕੋਸ਼ਿਸ਼ਾਂ ਹੋ ਰਹੀਆਂ ਨੇ, ਭਗਤ ਜਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਚੋਂ ਵੱਖਰਾ ਕੱਢ ਕੇ ਵੱਖਰਾ ਛਾਪਣ ਦਾ ਯਤਨ ਹੋ ਰਿਹਾ। ਇਹ ਮੂੜਮਤਤਾ ਹੈ, ਕੋਈ ਸਮਝ ਵਾਲੀ ਗੱਲ ਨਹੀਂ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਸਰਬ ਸਾਂਝੀਵਾਲਤਾ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੈਕੂਲਰਿਜ਼ਮ ਹੈ, ਇਹ ਇਸ ਦਾ ਪ੍ਰਤੱਖ ਪ੍ਰਮਾਣ ਹੈ। ਜਦੋਂ ਸਤਿਗੁਰੂ ਕਹਿੰਦੇ ਕੋਈ ਜਨ ਹਰਿ ਸਿਉ ਦੇਵੈ ਜੋਰ, ਧਰਤੀ ਦੇ ਕਿਸੇ ਕੋਨੇ ਤੇ ਕਿਉਂ ਨਾ ਹੋਵੇ, ਉਹ ਗਿਆਨ ਦੇਣ ਵਾਲਾ ਹੋਵੇ, ਭਾਵੇਂ ਉਹ ਕਿਸੇ ਕੋਨੇ ਤੇ, ਉਹਦੀ ਉਦਾਹਰਨ ਕਿਸੇ ਵੀ ਕਰਮਕਾਂਡ ਦੇ ਵਿੱਚੋਂ ਪਿੱਛੋਂ ਉਹਦਾ ਜਿਹੜਾ ਰੂਟਸ ਆ ਰਹੇ ਹੋਣ, ਪਰ ਉਹਦੀ ਰਸਨਾ ਤੇ ਸੱਚ ਦਾ ਗਿਆਨ ਹੋਵੇ ਤੇ ਕਹਿਣ ਲੱਗੇ ਉਸ ਨੂੰ ਇਸ ਘਰ ਦੇ ਵਿੱਚ ਜੀਉ ਆਇਆਂ ਆਖਿਆ ਜਾਏਗਾ। ਤੇ ਸਤਿਗੁਰੂ ਪਾਤਸ਼ਾਹ ਨੇ ਧਰਤੀ ਤੇ ਕੋਈ ਵੀ ਐਸਾ ਪ੍ਰਾਣੀ ਨਹੀਂ ਛੱਡਿਆ ਜਿੱਥੋਂ ਤੱਕ ਉਹਨਾਂ ਦਾ ਭ੍ਰਮਣ ਹੋ ਸਕਿਆ। ਕੋਈ ਜਨ ਹਰਿ ਸਿਉ ਦੇਵੈ ਜੋਰ, ਕੋਈ ਵੀ, ਭਾਵੇਂ ਬਾਬਾ ਫਰੀਦ ਵਰਗਾ ਇਸਲਾਮਿਕ ਧਰਮ ਨਾਲ ਸੰਬੰਧ ਰੱਖਣ ਵਾਲਾ, ਜਿਹੜਾ ਨਮਾਜ਼ ਦਾ ਇੰਨਾ ਪੱਕਾ, ਜਿਹੜਾ ਕਹਿੰਦਾ ਵੀ ਕੰਨ ਮੁਸੱਲਾ ਸੂਫ ਗਲ, ਜਿਹੜਾ ਕਦੇ ਜ਼ਿਕਰ ਕਰਦਾ ਹੈ ਕਿ ਫਰੀਦਾ ਉੱਠ ਫਰੀਦਾ ਉਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਹੇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਏ। ਇਸ ਤਰ੍ਹਾਂ ਦੇ ਉਪਦੇਸ਼ ਦੇਣ ਵਾਲਾ ਆਪਣੇ ਧਰਮ ਦੇ ਵਿੱਚ ਪੱਕਾ, ਸੱਚ ਦੀ ਗੱਲ ਕਰੇ ਤੇ ਗੁਰੂ ਗ੍ਰੰਥ ਸਾਹਿਬ ਚ ਉਹਨੂੰ ਜੀਓ ਆਇਆਂ।
ਅੱਖਾਂ ਤੋਂ ਸੀਰ, ਜਿਹਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਸੂਰਮਾ ਹੈ ਬਾਬਾ ਸੂਰਦਾਸ, ਇੱਕ ਹੀ ਸ਼ਬਦ ਉਹਨੇ ਉਚਾਰਨ ਕੀਤਾ, ਉਹ ਵੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਦਿੱਤਾ। ਕਿਉਂਕਿ ਉਸ ਸ਼ਬਦ ਦਾ ਜਿਹੜੀ ਤਸੀਰ ਸੀ ਉਸ ਪ੍ਰਭੂ ਦੇ ਪ੍ਰੇਮ ਦੀ ਸੀ, ਤੇ ਗੱਲ ਪ੍ਰਭੂ ਪ੍ਰੇਮ ਦੀ ਸਾਰੀ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਕਹਿੰਦੇ ਨੇ ਫਿਰ ਕੱਲਾ ਇਹ ਨਹੀਂ ਕਿ ਉਸ ਜਨ ਨੂੰ, ਉਹ ਜਨ ਕਿਹੋ ਜਿਹਾ ਹੋਣਾ ਚਾਹੀਦਾ। ਬਾਬਾ ਕਬੀਰ ਜੀ ਨੇ ਉਹਦੀ ਡੈਫੀਨੇਸ਼ਨ ਵੀ ਦਿੱਤੀ ਹੈ, ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਪਹਿਲਾਂ ਕਹਿੰਦੇ ਨੇ ਵੀ ਰੋੜਾ ਹੋਵੇ ਰਸਤੇ ਦਾ, ਰਸਤੇ ਦੇ ਰੋੜੇ ਦਾ ਰਸਤੇ ਤੇ ਦਾਅਵਾ ਕੋਈ ਨਹੀਂ ਹੁੰਦਾ। ਰੋੜਾ ਰਸਤੇ ਦਾ ਹੁੰਦਾ, ਉਹਦਾ ਦਾਅਵਾ ਨਹੀਂ ਹੁੰਦਾ ਰਸਤੇ ਤੇ, ਚੱਕ ਕੇ ਕਦੋਂ ਵੀ ਕੋਈ ਸੁੱਟ ਸਕਦਾ ਹੈ। ਪਰ ਬਾਬਾ ਜੀ ਕਹਿੰਦੇ ਨੇ, ਕਹਿੰਦੇ ਦਾਅਵਾ ਭਾਵੇਂ ਵੀ ਨਹੀਂ, ਪਰ ਫਿਰ ਵੀ ਆਉਣ ਜਾਣ ਵਾਲਿਆਂ ਨੂੰ ਕਿਤੇ ਨਾ ਕਿਤੇ ਠੇਡਾ ਵੱਜਣ ਦਾ ਡਰ ਰਹਿੰਦਾ ਜੇ ਰੋੜਾ ਰਾਹ ਵਿੱਚ ਪਿਆ ਹੋਵੇ ਤਾਂ। ਫਿਰ ਕਹਿੰਦੇ ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਉਹ ਕਹਿੰਦੇ ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਕਹਿਣ ਲੱਗੇ ਤੇਰਾ ਦਾਸ ਤਾਂ ਕਹਿਣ ਲੱਗੇ ਉਹ ਜਿਹਾ ਚਾਹੀਦਾ ਜਿਵੇਂ ਧਰਤੀ ਦੇ ਉੱਤੇ ਖੇਹ, ਮਿੱਟੀ। ਫਿਰ ਕਹਿਣ ਲੱਗੇ ਖੇਹ ਹੋਈ ਤਾਂ ਕਿਆ ਭਇਆ, ਜਿਉ ਉੱਡ ਲਾਗੈ ਅੰਗ। ਕਹਿਣ ਲੱਗੇ ਵੀ ਅੰਗਾਂ ਨੂੰ ਲੱਗਦੀ ਹੈ, ਮੈਲਾ ਕਰਦੀ ਹੈ ਦੂਜੇ ਨੂੰ। ਕਹਿਣ ਲੱਗੇ ਜਿਹੜਾ ਦੂਜੇ ਨੂੰ ਮੈਲ ਲਾਵੇ ਉਹ ਵੀ ਪ੍ਰਵਾਨ ਨਹੀਂ। ਦੂਜੇ ਦੇ ਉੱਤੇ ਦੋਸ਼ ਮੜ੍ਹੇ, ਦੂਜਿਆਂ ਵੱਲ ਇੱਕ ਤਿੰਨ ਉਂਗਲਾਂ ਜਿਹੜੀਆਂ ਨੇ ਆਪਣੇ ਵੱਲ ਰਹਿਣਗੀਆਂ ਜੇ ਦੂਜੇ ਵੱਲ ਉਂਗਲ ਕਰੇਗਾ ਤਾਂ। ਕਹਿਣ ਲੱਗੇ ਦੂਜਿਆਂ ਦੇ ਉੱਤੇ ਮੈਲ ਲਾਵੇ ਐਸਾ ਵੀ ਪ੍ਰਵਾਨ ਨਹੀਂ। ਜਿਉ ਧਰਨੀ ਮੈਂ ਖੇਹ, ਖੇਹ ਹੋਈ ਤਾਂ ਕਿਆ ਭਇਆ, ਜਿਉ ਉੱਡ ਲਾਗੈ ਅੰਗ। ਕਹਿਣ ਲੱਗੇ ਅੰਗਾਂ ਨੂੰ ਮੈਲਾ ਕਰਨ ਵਾਲੀ ਖੇਹ ਵੀ ਨਹੀਂ ਚਾਹੀਦੀ। ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਵੰਗ, ਪਾਣੀ ਵਰਗਾ ਹੋਵੇ। ਕਹਿਣ ਲੱਗੇ ਪਰ ਪਾਣੀ ਦੇ ਵਿੱਚ ਵੀ ਤਾਂ ਇੱਕ ਔਗਣ ਹੈਗਾ ਨਾ। ਉਹ ਕਹਿਣ ਲੱਗੇ ਕਿਹੜਾ ਔਗਣ? ਉਹ ਕਹਿੰਦੇ ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਸੀਰਾ ਠੰਡਾ, ਤਾਤਾ ਗਰਮ। ਕਹਿੰਦੇ ਕਿਤੇ ਠੰਡਾ ਹੋ ਜਾਂਦਾ, ਕਿਤੇ ਗਰਮ ਹੋ ਜਾਂਦਾ। ਪਰਮਾਤਮਾ ਦਾ ਪਿਆਰਾ ਤਾਂ ਕਹਿਣ ਲੱਗੇ ਇਸ ਤਰ੍ਹਾਂ ਦਾ ਚਾਹੀਦਾ ਜਿਹੜਾ ਰੱਬ ਵਰਗਾ ਹੀ ਹੋਵੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਵਾਹ, ਇਹ ਬਾਬਾ ਕਬੀਰ ਸਾਹਿਬ ਦੀ ਡੈਫੀਨੇਸ਼ਨ ਹੈ, ਪਰਿਭਾਸ਼ਾ ਹੈ ਹਰ ਜਨ ਵਾਸਤੇ। ਤੇ ਉਹ ਕਹਿਣ ਲੱਗੇ ਐਸੇ ਜੇਕਰ ਐਸੇ ਹਰ ਜਨ ਦਾ ਕਿਤੇ ਸੁਮੇਲ ਹੋ ਜਾਵੇ, ਐਸੇ ਹਰ ਜਨ ਦੇ ਕਿਤੇ, ਐਸੇ ਗੁਰੂ ਦੇ ਕਿਤੇ ਚਰਨਾਂ ਦੇ ਵਿੱਚ ਮਿਲਣ ਦਾ ਸੁਭਾਗ ਪ੍ਰਾਪਤ ਹੋ ਜਾਵੇ, ਤੇ ਕਹਿਣ ਲੱਗੇ, ਫਿਰ ਕਹਿਣ ਲੱਗੇ ਚਰਨ ਗਹੂੰ, ਮੈਂ ਉਹਦੇ ਚਰਨ ਫੜ ਲਾਂ। ਸਮਾਂ ਨਾ ਕਹਿਣ ਲੱਗੇ ਖਰਾਬ ਕਰੀਂ। ਜੇਕਰ ਕੋਈ ਇਸ ਤਰ੍ਹਾਂ ਦਾ ਤੈਨੂੰ ਮਿਲ ਜਾਏ ਜਿਹੜਾ ਰੱਬ ਦਾ ਹੀ ਰੂਪ ਹੋ ਗਿਆ ਹੋਵੇ, ਉਹਨੂੰ ਜਪ ਜਪ ਕੇ, ਜਿਸ ਤਰ੍ਹਾਂ ਕਹਿਣ ਲੱਗੇ ਲੋਹਾ ਅੱਗ ਦੇ ਵਿੱਚ ਪੈ ਕੇ ਅੱਗ ਦਾ ਹੀ ਰੂਪ ਹੋ ਜਾਂਦਾ ਹੈ, ਉਸੇ ਤਰ੍ਹਾਂ ਉਹ ਕਹਿੰਦੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਵੇ, ਲੀਨ ਹੋ ਜਾਵੇ ਤੇ ਉਹਦਾ ਰੂਪ ਹੋ ਜਾਵੇ। ਜਦੋਂ ਹੀ ਦਿਸੇ ਚਰਨ ਪਕੜ ਲਈਂ। ਚਰਨ ਗਹੋਂ ਬਕੋਂ ਸ਼ੁਭ ਰਸਨਾ। ਬਕਣਾ ਦਾ ਮਤਲਬ ਹੁੰਦਾ ਬੋਲਣਾ। ਬਕੋਂ ਸ਼ੁਭ ਰਸਨਾ, ਕਹਿਣ ਲੱਗੇ ਉਹਦੇ ਵਾਸਤੇ ਫਿਰ ਉਹਦੀ ਉਸਤਤ ਦੇ ਵਿੱਚ ਬੋਲ ਕਹਾਂ, ਉਹਦੀ ਵਡਿਆਈ ਕਰਾਂ। ਦੀਜੈ ਪ੍ਰਾਣ ਅਕੋਰ। ਅਕੋਰ ਦਾ ਮਤਲਬ ਹੁੰਦਾ ਭੇਟ ਕਰਨਾ। ਕਹਿਣ ਲੱਗੇ ਆਪਣੇ ਪ੍ਰਾਣਾਂ ਦੀ ਭੇਟ ਕਰਦੇ ਆ। ਵਾਹ, ਹੁਣ ਇਸ ਤੋਂ ਉੱਤੇ ਤਾਂ ਕੀਮਤੀ ਕੋਈ ਚੀਜ਼ ਹੀ ਨਹੀਂ ਹੁੰਦੀ।
ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਹਰ ਜਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕਹਿਣ ਲੱਗੇ, ਫਿਰ ਕਹਿਣ ਲੱਗੇ ਆਹ ਜਿਹੜਾ ਸਰੀਰ ਹੈ, ਕਹਿਣ ਲੱਗੇ ਇਸ ਨੂੰ ਨਿਰਮਲ ਕਰਤ ਕਿਆਰੋ, ਇਸ ਸਰੀਰ ਨੂੰ ਕਹਿਣ ਲੱਗੇ ਉਸ ਦੇ ਨਾਮ ਦੇ ਸੁਧਾ ਦੇ ਨਾਲ, ਸੁਧਾ ਕਹਿੰਦੇ ਨੇ ਅੰਮ੍ਰਿਤ ਨੂੰ, ਸੰਜੋਰ ਕਹਿਣ ਲੱਗੇ ਉਹ ਸੁਧਾ ਦੇ ਨਾਲ ਜੋੜ ਕੇ ਇਹ ਸਰੀਰ ਨੂੰ ਸਿੰਜ ਲਵਾਂ। ਸਿੰਚੈ, ਸਿੰਚੈ ਸ਼ਬਦ ਹੈ ਸਿੰਚਾਈ ਕਰਨੀ, ਸਿੰਜਣਾ। ਕਹਿਣ ਲੱਗੇ ਸਰੀਰ ਨੂੰ ਹੋਰ ਰਸਾਂ ਦੇ ਨਾਲ ਤਾਂ ਸਿੰਜਦੇ ਹੀ ਹੈ, ਭੁੱਖ ਲੱਗਦੀ ਹੈ ਰੋਟੀ ਨਾਲ ਸਿੰਜ ਲੈਂਦੇ ਹਾਂ, ਲੋੜ ਹੈ ਨਾ ਸਰੀਰ ਦੀ, ਪਿਆਸ ਲੱਗਦੀ ਹੈ ਪਾਣੀ ਨਾਲ ਸਿੰਜ ਲੈਂਦੇ ਹਾਂ, ਤਨ ਦੇ ਉੱਤੇ ਕੱਪੜਿਆਂ ਨਾਲ ਸ਼ਿੰਗਾਰ ਲੈਂਦੇ ਹਾਂ, ਅਨੇਕਾਂ ਤਰ੍ਹਾਂ ਦੇ ਹੋਰ ਬੰਦੇ ਨੂੰ ਸਰੀਰ ਨੂੰ ਸਿੰਜਣ ਵਾਸਤੇ ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਆ ਗਈਆਂ ਨੇ, ਮਲਟੀ ਵਿਟਾਮਿਨ, ਫਲਾਨਾ ਢਮਕਾਣਾ, ਲਗ ਤੁਕ ਬਥੇਰਾ ਕੁਛ ਆ ਗਿਆ ਹੈ। ਇਹਦੇ ਨਾਲ ਸਰੀਰ ਨੂੰ ਸਿੰਜਦੇ ਆ। ਕਹਿਣ ਲੱਗੇ ਕਦੇ ਯਤਨ ਕੀਤਾ ਨਾਮ ਦੇ ਨਾਲ ਵੀ ਸਿੰਜਿਆ ਕਦੇ ਸਰੀਰ ਨੂੰ, ਅੰਮ੍ਰਿਤ ਨਾਲ ਸਿੰਜਿਆ? ਤੇ ਸੱਚ ਜਾਣੋ, ਮੈਂ ਇੱਕ ਬੇਨਤੀ ਕਰਾਂ ਛੋਟੀ ਜੀ, ਤੁਸੀਂ ਪ੍ਰਵਾਨ ਕਰ ਲਿਓ। ਕਿਸੇ ਖੇਤ ਦੇ ਵਿੱਚ ਤੁਸੀਂ ਹਰ ਇੱਕ ਤਰ੍ਹਾਂ ਦਾ ਸਾਲਟ ਪਾਈ ਚਲੋ, ਉਹਦੇ ਵਿੱਚ ਜ਼ਿੰਕ ਪਾ ਦਿਓ, ਉਹਦੇ ਵਿੱਚ ਫਾਸਫੋਰਸ ਪਾ ਦਿਓ, ਉਹਦੇ ਵਿੱਚ ਜਿੰਨੀਆਂ ਵੀ ਲੋੜਾਂ ਨੇ, ਸਲਫੇ ਜਿਹੜਾ ਹੈਗਾ, ਹੋਰ ਜਿਹੜੇ ਯੂਰੀਆ ਹੈ, ਡਾਈ ਹੈ, ਜਿੰਨੇ ਵੀ ਜਿਹੜੇ ਤੱਤ ਨੇ, ਨਾਈਟ੍ਰੋਜਨ ਹੈ, ਹਾਈਡਰੋਜਨ, ਜਿੰਨੇ ਨੇ ਸਾਰੇ ਪਾਈ ਚੱਲੋ। ਤੇ ਜਿੰਨੀ ਦੇਰ ਤੱਕ ਪਾਣੀ ਦੇ ਨਾਲ ਸਿੰਚਾਈ ਨਹੀਂ ਹੁੰਦੀ ਨਾ, ਕੋਈ ਵੀ ਤੱਤ ਖੇਤ ਦਾ ਹਿੱਸਾ ਨਹੀਂ ਬਣੇਗਾ, ਸਾਰੇ ਵਿਅਰਥ ਹੀ ਪਏ ਰਹਿਣਗੇ। ਤੇ ਕਹਿਣ ਲੱਗੇ ਜੇ ਬੇਢੰਗੇ ਪਾ ਦਿੱਤੇ ਤੇ ਪਾਣੀ ਦੀ ਸਿੰਚਾਈ ਵੀ ਜਿਹੜੀ ਹੈਗੀ ਉਸ ਖੇਤ ਨੂੰ ਖਰਾਬ ਕਰ ਦੇਗੀ। ਪਰ ਸਾਹਿਬ ਪਾਤਸ਼ਾਹ ਕਹਿੰਦੇ ਨੇ ਜਿੰਨੇ ਮਰਜ਼ੀ ਰਸਾਂ ਦੇ ਨਾਲ ਸਿੰਜਦਾ ਰਹੋ ਇਸ ਸਰੀਰ ਨੂੰ, ਅੰਮ੍ਰਿਤ ਦਾ ਰਸ ਜਿੰਨੀ ਦੇਰ ਤੱਕ ਸਰੀਰ ਨੂੰ ਨਹੀਂ ਸਿੰਜਦਾ, ਉਨੀ ਦੇਰ ਤੱਕ ਇਸ ਦੇਹ ਸਫਲ ਨਹੀਂ ਹੋਣੀ ਨਾਮ ਦੇ ਰਸ ਤੋਂ ਬਿਨਾਂ। ਹਰ ਸਿੰਚੈ ਸੁਧਾ ਸੰਜੋਰ, ਯਾ ਰਸ ਮੈਂ ਮਗਨ ਹੋਤ ਕਿਰਪਾ ਤੇ। ਕਹਿਣ ਲੱਗੇ ਪਰ ਇਹ ਰਸ, ਇਸ ਰਸ ਦੇ ਨਾਲ ਮਨੁੱਖ ਮਸਤ ਕਦੋਂ ਹੁੰਦਾ ਹੈ? ਕਹਿਣ ਲੱਗੇ ਉਹਦੀ ਕਿਰਪਾ ਤੋਂ ਬਿਨਾਂ ਹੋ ਨਹੀਂ ਸਕਦਾ। ਮਹਾ ਵਿਖਿਆ ਤੇ ਤੋਰ। ਤੇ ਕਹਿਣ ਲੱਗੇ ਉਹਦੀ ਕਿਰਪਾ ਦੋ ਕੰਮ ਕਰਦੀ ਹੈ, ਇੱਕ ਤਾਂ ਨਾਮ ਦੇ ਰਸ ਵਿੱਚ ਮਨੁੱਖ ਨੂੰ ਮਗਨ ਕਰ ਦਿੰਦੀ ਹੈ ਤੇ ਇੱਕ ਵਿਕਾਰਾਂ ਦੀ ਵਿਖਿਆ ਨਾਲ ਤੋੜ ਦਿੰਦੀ ਹੈ। ਆਇਓ ਸ਼ਰਨ, ਤੇ ਫਿਰ ਕਹਿਣ ਲੱਗੇ ਉਹਦਾ ਰਸ ਪ੍ਰਾਪਤ ਕਰਨ ਵਾਸਤੇ ਕਰਨਾ ਕੀ ਪਏਗਾ? ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵੋਂ ਤੁਮਰੀ ਓਰ। ਕਹਿਣ ਲੱਗੇ ਤੇਰੀ ਸ਼ਰਨ ਆ ਗਿਆ ਹੇ ਦੀਨਾਂ ਦੇ, ਦੀਨ ਹੋ ਕੇ ਆਇਆ ਹਾਂ, ਮੇਰੇ ਵਿੱਚ ਆਪਣੇ ਵਿੱਚ ਕੋਈ ਗੁਣ ਨਹੀਂ, ਮੈਨੂੰ ਕੁਝ ਨਹੀਂ ਪਤਾ, ਬਿਲਕੁਲ ਨਿਮਾਣਾ ਹਾਂ, ਬਿਲਕੁਲ ਨਿਤਾਣਾ ਹਾਂ, ਦੀਨ ਹੋ ਕੇ ਆਇਆ ਹਾਂ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵੋਂ ਤੁਮਰੀ ਓਰ। ਤੇ ਕਹਿਣ ਲੱਗੇ ਹੁਣ ਚਿਤਵੋਂ, ਚਿਤਵਨੀ ਜਿਹੜੀ ਤੇਰੇ ਕੰਨੀ ਆ ਮੇਰੀ, ਹੋਰ ਪਾਸੇ ਕਿਤੇ ਚਿਤਵਨੀ ਨਹੀਂ ਹੈ, ਚੇਤਾ ਮੇਰਾ ਬਿਲਕੁਲ ਤੇਰੇ ਚਰਨਾਂ 'ਚ। ਅਭੈ ਪਦ ਦਾਨ। ਫਿਰ ਕਹਿਣ ਲੱਗੇ ਜਦੋਂ ਚੇਤੇ ਦੇ ਵਿੱਚ ਤੂੰ ਆ ਗਿਆ, ਅਭੈ ਪਦ ਦਾਨ, ਅਭੈ ਪਦ ਜਿੱਥੇ ਦੁਨੀਆ ਦਾ ਕੋਈ ਭੈ ਨਾ ਰਹੇ, ਅਭੈ।
ਪਦ ਦਾ ਮਤਲਬ ਹੈ ਰੁਤਬਾ, ਉਹ ਰੁਤਬਾ ਜਿਹੜੇ ਰੁਤਬੇ 'ਚ ਡਰ ਮੁੱਕ ਜਾਣ। ਧਰਤੀ ਦਾ ਕੋਈ ਰੁਤਬਾ ਐਸਾ ਨਹੀਂ ਜਿੱਥੇ ਬੰਦੇ ਦਾ ਡਰ ਮੁੱਕ ਜਾਏ। ਦੁਨੀਆ ਦਾ ਮਾਲਕ ਹੋ ਕੇ ਵੀ ਇੱਕ ਡਰ ਰਹਿੰਦਾ ਕਿ ਇਸ ਮਲਕੀਅਤ ਨੂੰ ਕੋਈ ਦੂਜਾ ਨਾ ਖੋਹ ਲਵੇ। ਦੁਨੀਆ ਦਾ ਮਾਲਕ ਹੋ ਕੇ ਵੀ ਬੰਦੇ ਦੇ ਅੰਦਰ ਇੱਕ ਡਰ ਰਹਿੰਦਾ ਕਿ ਇਸ ਮਾਲਕੀ ਨੂੰ ਕੋਈ ਦੂਜਾ ਖੋਹ ਕੇ ਕਿਤੇ ਹੋਰ ਨਾ ਕੋਈ ਮਾਲਕ ਬਣ ਜਾਵੇ। ਅਭੈ ਪਦ ਦਾਨ, ਤੇ ਇੱਕ ਅਭੈ ਪਦ ਦਾਨ ਹੈ ਨਾਮ ਦਾ ਦਾਨ, ਜਿਹਨੂੰ ਕੋਈ ਦੂਜਾ ਖੋਹ ਨਹੀਂ ਸਕਦਾ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੈ ਜਲ, ਕਿਸੇ ਦਾ ਡਰ ਨਹੀਂ। ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਕਹਿਣ ਲੱਗੇ ਬੰਧਨਾਂ ਤੋਂ ਛੁਟਕਾਰਾ ਹੋ ਜਾਂਦਾ ਉਸ ਪ੍ਰਭੂ ਦੀ ਕਿਰਪਾ ਤੋਂ ਬਿਨਾਂ ਇਹ ਹੋ ਨਹੀਂ ਸਕਦਾ। ਸੋ ਜੀਵਨ ਉਸ ਪ੍ਰਭੂ ਦੇ ਚਰਨਾਂ ਨਾਲ ਜਦੋਂ ਮਨੁੱਖ ਜੋੜ ਦਿੰਦਾ ਹੈ, ਜੀਵਨ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਨਿਬੜਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਆਂ। ਭੁੱਲਾਂ ਸਾਰੀਆਂ ਹੀ ਸਾਡੀਆਂ, ਚੰਗੀਆਂ ਗੱਲਾਂ ਗੁਰਾਂ ਦੀਆਂ ਜਾਣਦਿਆਂ, ਹਿਰਦੇ 'ਚ ਵਸਾਉਂਦਿਆਂ, ਇੱਕੋ ਵਾਰ ਕਹਿਣ ਤੇ ਸਾਰੇ ਬੋਲੀਏ ਜੀ।